ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, Canadian Prime Minister Justin Trudeau ਬੜਾ ਹੀ ਖਬਰਾਂ ਦੇ ਵਿੱਚ ਰਹਿੰਦੇ ਨੇ ਇਹ, ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ, ਬਹੁਤ ਸਾਰੀਆਂ ਵਜ੍ਹਾਵਾਂ ਦੇ ਕਰਕੇ। ਸੋ ਉਹਨਾਂ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਓਬਵੀਅਸਲੀ ਇੰਡੀਅਨ ਮੀਡੀਆ ਵਾਲੇ ਤਾਂ ਖਾਸੇ ਖੁਸ਼ ਆ ਇਸ ਗੱਲ ਤੋਂ, ਕਿਉਂਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਸ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਮੋਦੀ ਦੇ ਉੱਤੇ ਜਾਂ ਮੋਦੀ ਰਜੀਮ ਦੇ ਉੱਤੇ ਜਿਹੜੇ ਐਲੀਗੇਸ਼ਨ ਲਾਏ ਸੀਗੇ, ਉਹਦੇ ਚੱਲਦਿਆਂ ਇੰਡੀਆ ਕੈਨੇਡਾ ਦੇ ਰਿਲੇਸ਼ਨ ਜਿਹੜੇ ਕਾਫੀ ਜ਼ਿਆਦਾ ਉਹ ਹੇਠਾਂ ਆਏ ਹੋਏ ਨੇ। ਇਹਦੇ ਚੱਲਦਿਆਂ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਕੈਨੇਡੀਅਨ ਨਾਗਰਿਕਸ ਨੂੰ, ਆਪਣੇ ਭਾਰਤੀ ਸਿਟੀਜ਼ਨਸ ਨੂੰ ਜਾਂ ਇੰਡੀਅਨ ਬੈਕਗ੍ਰਾਉਂਡ ਵਾਲੇ ਜਿਹੜੇ ਜਿੰਨੇ ਵੀ ਸੱਜਣ ਨੇ, ਖਾਸ ਕਰਕੇ ਪੰਜਾਬ ਦਾ ਇੱਕ ਬਹੁਤ ਵੱਡਾ ਵਰਗ ਜਿਹੜਾ ਕੈਨੇਡਾ ਦੇ ਵਿੱਚ ਸੈਟਲ ਆ, ਉਹਨਾਂ ਨੂੰ ਖਾਸੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਪਰ justin trudeau ਖਾਸਾ ਇਹਨਾਂ ਦਾ ਪਿਆਰ ਕਿਹਾ ਜਾ ਸਕਦਾ। ਵੈਸੇ ਤਾਂ ਸਾਰੇ ਇੰਡੀਅਨਸ ਦੇ ਨਾਲ ਵੀ ਜਾਂ ਸਾਰੇ ਬਾਕੀ, ਚਲੋ ਓਬਵੀਅਸਲੀ ਹਰੇਕ ਲੀਡਰ ਦੇ ਲਈ ਸਭ ਤੋਂ ਪਹਿਲ ਤਾਂ ਉਹਦੀ ਆਪਣੀ ਪੋਪੂਲੇਸ਼ਨ ਹੀ ਹੁੰਦੀ ਆ, ਪਰ ਸਿੱਖਾਂ ਦੇ ਨਾਲ ਵੀ, ਪੰਜਾਬੀਆਂ ਦੇ ਨਾਲ ਖਾਸਾ ਇਹਨਾਂ ਦਾ ਜਿਹੜਾ ਇੱਕ ਲਗਾਵ ਸੀਗਾ। ਇਹਨਾਂ ਦੇ ਪਿਤਾ ਜੀ ਦਾ ਵੀ ਦੱਸਦੇ ਆ ਕਿ ਖਾਸਾ ਜਿਹੜਾ ਸੀਗਾ ਰਿਸ਼ਤਾ ਸਿੱਖ ਕਮਿਊਨਿਟੀ ਦੇ ਨਾਲ, ਪੰਜਾਬੀ ਕਮਿਊਨਿਟੀ ਦੇ ਨਾਲ। ਸੋ ਇਹਨਾਂ ਨੇ ਆਪਣੇ ਅਹੁਦੇ ਤੋਂ ਜਿਹੜਾ ਲਾਂਭੇ ਹੋਣ ਦਾ ਅੱਜ ਐਲਾਨ ਕਰ ਦਿੱਤਾ। ਇਹਦੇ ਉੱਤੇ ਆਪਾਂ ਗੱਲ ਕਰਦੇ ਹਾਂ ਕਿ ਅੱਗੇ ਕੌਣ ਕੈਨੇਡਾ ਦਾ ਜਿਹੜਾ ਲੀਡਰ ਬਣ ਸਕਦਾ, ਜਾਂ ਇਲੈਕਸ਼ਨਾਂ ਬੜੀ ਜਲਦੀ ਉੱਥੇ ਹੋਣ ਦੀ ਪਹਿਲਾਂ ਵੈਸੇ ਅਕਤੂਬਰ ਤੱਕ ਦਾ ਟਾਈਮ ਹੈ ਇਹਨਾਂ ਦੇ ਕੋਲ, ਕੈਨੇਡੀਅਨ ਪਾਰਲੀਮੈਂਟ ਦੇ ਕੋਲ ਹਾਊਸ ਆਫ ਕਾਮਨਸ ਹੀ ਆ, ਕਿਉਂਕਿ ਆਪਣੇ ਯੂਕੇ ਤੇ ਕੈਨੇਡਾ ਦੀਆਂ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਇੱਥੇ ਵਾਂਗੂ ਰਾਜੇ ਦੀ, ਇੱਥੇ ਵਾਲੇ ਦੀ ਪਹਿਲਾਂ ਰਾਣੀ ਦੀ ਹੁੰਦੀ ਸੀ, ਹੁਣ ਇੱਥੇ ਵਾਲੇ ਰਾਜੇ ਦੀ ਫੋਟੋ ਆ ਉੱਥੇ ਵੀ। ਤੇ ਇਸੇ ਤਰੀਕੇ ਨਾਲ ਹਾਊਸ ਆਫ ਕਾਮਨਸ ਜਿਹੜਾ ਆਟਵਾ ਦੇ ਵਿੱਚ ਆ, ਉੱਥੇ ਅਕਤੂਬਰ 2025 ਤੱਕ ਦਾ ਸਮਾਂ ਟਰੂਡੋ ਸਰਕਾਰ ਦੇ ਕੋਲ ਹੈਗਾ, ਪਰ ਲੱਗਦਾ ਇਦਾਂ ਕਿ ਹੁਣ ਸ਼ਾਇਦ ਸਪਰਿੰਗ ਦੇ ਵਿੱਚ ਹੀ ਚੋਣਾਂ ਉੱਥੇ ਹੋ ਜਾਣ। ਇਹਦੇ ਨਾਲ ਨਾਲ ਕਿਉਂਕਿ ਅੱਜ ਆਪਾਂ ਗੱਲ ਕਰ ਰਹੇ ਹਾਂ ਨਾ, ਮੈਂ ਇਹਨੂੰ ਇਸ ਕਰਕੇ ਇਹ ਮੁਕਾਬਲਤਨ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਵੈਸੇ ਬਣਦਾ ਤਾਂ ਹੈ ਨਹੀਂ, ਕਿ ਸਾਡੀ ਜਮਹੂਰੀਅਤ ਵਰਸਸ ਜੇਕਰ ਕੈਨੇਡੀਅਨ ਜਮਹੂਰੀਅਤ ਦੇਖੀਏ। ਇੱਕ ਪਾਸੇ ਤਾਂ justin trudeau ਆ, ਨੋ ਡਾਊਟ ਉਹਦੇ ਉੱਤੇ ਉਹਦੀ ਜਨਤਾ ਨੂੰ ਖਾਸੀਆਂ ਪ੍ਰੋਬਲਮਸ ਨੇ। ਉਹਦੀ ਜਨਤਾ ਨੂੰ, justin trudeau ਦੀ ਜਿਹੜੀ ਆਵਾਮ ਆ, ਜਿਹੜੀ ਕੈਨੇਡੀਅਨ ਆਵਾਮ ਨੇ ਟਰੂਡੋ ਨੂੰ ਚੁਣ ਕੇ ਆਟਵਾ ਦੇ ਵਿੱਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਗੱਦੀ ਦੇ ਉੱਤੇ ਬਿਠਾ ਲਿਆ, ਹਾਊਸ ਆਫ ਕਾਮਨਸ the leader ਬਣਾਇਆ, ਉਹ ਬਹੁਤ ਸਾਰੀਆਂ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਹੈ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹ ਇੱਕ ਤਾਂ ਹਾਊਸਿੰਗ ਕ੍ਰਾਈਸਿਸ ਹੈ, ਜਾਂ ਕਹਿ ਲਓ ਕਿ ਮਹਿੰਗਾਈ ਦਾ ਜਿਹੜਾ ਸੰਕਟ ਆ, ਇਹ ਕਾਸਟ ਆਫ ਲਿਵਿੰਗ ਕ੍ਰਾਈਸਿਸ ਜਿਹੜਾ ਇੱਥੇ ਯੂਕੇ ਦੇ ਵਿੱਚ ਵੀ ਖਾਸਾ ਲੋਕਾਂ ਨੂੰ ਇਹਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੀ ਕੰਜ਼ਰਵੇਟਿਵ ਸਰਕਾਰ ਰਿਸ਼ੀ ਸੁਨਕ ਦੀ ਇਹ ਇੱਕ ਬਹੁਤ ਵੱਡੀ ਵਜ੍ਹਾ ਰਹੀ ਆ, ਇਹਦੇ ਚੱਲਦਿਆਂ ਜਿਹੜਾ ਉਹਨਾਂ ਨੂੰ ਜਾਣਾ ਪਿਆ। ਪਰ ਸਟਿਲ ਲੋਕਾਂ ਨੇ ਆਪਣੀ ਜਿਹੜੀ ਉਹਨਾਂ ਦਾ ਕ੍ਰਿਟਿਸਿਜ਼ਮ ਸੀਗਾ ਉਹ ਟਰੂਡੋ ਤੇ ਕੱਢਿਆ। ਆਪੋਜੀਸ਼ਨ ਲੀਡਰਾਂ ਨੇ ਤਾਂ ਚਲੋ ਕੱਢਣਾ ਹੀ ਹੁੰਦਾ। ਫਿਰ ਇੱਕ ਵੱਡੀ ਗੱਲ ਇਹ ਹੁੰਦੀ ਆ ਕਿ ਇਹਨਾਂ ਦੇ ਡਿਪਟੀ ਪ੍ਰਾਈਮ ਮਿਨਿਸਟਰ ਜਿਹੜੀ ਸੀਗੇ ਨੰਬਰ 2 ਦੇ ਲੀਡਰ ਲਿਬਰਲ ਪਾਰਟੀ ਦੇ ਜਾਂ ਇਹਨਾਂ ਦੀ ਸਰਕਾਰ ਦੇ ਵਿੱਚ, ਜਦੋਂ ਉਹ ਰੈਜ਼ਿਗਨੇਸ਼ਨ ਦਿੰਦੇ ਨੇ ਆਪਣਾ ਕਿ ਤੁਸੀਂ ਡੋਨਲਡ ਟਰੰਪ ਦੇ ਨਾਲ ਜਿੰਨੇ ਤੁਹਾਨੂੰ ਸੀਰੀਅਸ ਹੋ ਕੇ ਜਿਹੜਾ ਟੈਕਲ ਕਰਨਾ ਚਾਹੀਦਾ ਸੀਗਾ ਟਰੰਪ ਨੂੰ, ਜਿਹੜਾ ਕਿ ਟਰੰਪ ਬਾਰ-ਬਾਰ ਇਹ ਕਹਿ ਰਿਹਾ, ਹੁਣ ਉਹਨੇ ਟਰੂਡੋ ਦੇ ਅਸਤੀਫੇ ਤੋਂ ਬਾਅਦ ਵੀ ਇਹ ਗੱਲ ਕਹੀ ਆ, ਆਪਣਾ ਜਿਹੜਾ ਉਹਦਾ ਟਰੁੱਥ ਸੋਸ਼ਲ ਇੱਕ ਮੀਡੀਅਮ ਹੈ ਨਾ, ਕਿ ਭਾਈ 51ਵੀਂ ਸਟੇਟ ਸਾਡੀ ਬਣ ਜਾਵੇ USA ਦੀ ਕੈਨੇਡਾ, ਤੇ ਸਾਰਾ ਕੁਝ ਠੀਕ ਠਾਕ ਰਹਿਣਾ। ਸੋ ਉਸ ਡੋਨਲਡ ਟਰੰਪ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਦਾ ਇਹ ਕਹਿਣਾ ਸੀਗਾ ਕਿ ਉਸ ਡੋਨਲਡ ਟਰੰਪ ਨੂੰ ਤੁਸੀਂ ਜ਼ਿਆਦਾ ਜਿਹੜਾ ਸੀਰੀਅਸਲੀ ਨਹੀਂ ਲਿਆ, ਉਹਨਾਂ ਨੇ ਆਪਣੇ ਅਹੁਦੇ ਤੋਂ ਰੈਜ਼ਿਗਨੇਸ਼ਨ ਦੇ ਦਿੱਤੀ ਸੀ। ਉਸ ਤੋਂ ਬਾਅਦ ਕਾਫੀ ਇਸ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਟਰੂਡੋ ਸਾਹਿਬ ਨੂੰ ਜਿਹੜਾ ਘਰੇ ਜਾਣਾ ਪੈ ਸਕਦਾ। ਤੇ ਚਲੋ ਇਹਨਾਂ ਨੇ ਲੋਕਾਂ ਦੀ ਗੱਲ ਮੰਨੀ, ਇਹ ਘਰੇ ਚਲੇ ਗਏ। ਤੇ ਦੂਜੇ ਪਾਸੇ ਸਾਡੇ ਲੀਡਰ ਨੇ, ਲੋਕਾਂ ਦਾ ਜ਼ੋਰ ਲੱਗਾ ਪਿਆ ਕਿ ਤੁਸੀਂ ਭਾਈ ਬਸ ਕਰੋ, ਹੁਣ ਚਲੇ ਜਾਓ ਘਰਾਂ ਨੂੰ, ਤੁਹਾਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਹੁਕਮ ਹੋ ਗਿਆ, ਤੁਸੀਂ ਆਪਣੀਆਂ ਗਲਤੀਆਂ ਵੀ ਮੰਨ ਲਈਆਂ। ਪਰ ਉਹ ਕਹਿੰਦੇ ਨੇ ਕਿ ਨਹੀਂ ਜੀ, ਅਸੀਂ ਤਾਂ ਆਰਾਮ ਕਰਦੇ ਸੀ, ਅਸੀਂ ਤਾਂ ਫਾਰਮ ਦੇ ਵਿੱਚ ਹੀ ਹੁਣ ਆਏ ਹਾਂ ਤੇ ਹੁਣ ਬੰਦੇ ਵੀ ਬਣਾਵਾਂਗੇ ਅਸੀਂ। ਦੇਖੋ ਫਰਕ ਦੇਖੋ ਜਮਹੂਰੀਅਤ ਦਾ। ਇੱਕ ਪਾਸੇ ਪਾਰਟੀ ਨੇ ਪੂਰਾ ਟਿੱਲ ਲਾ ਲਿਆ, ਝੁੰਦਾ ਕਮੇਟੀ ਬਣਦੀ ਹੈ shiromani akali ਦਲ ਦੀ, ਉਹ ਕਹਿੰਦੇ ਕਿ ਸਾਰੀ ਲੀਡਰਸ਼ਿਪ ਨੂੰ ਘਰੇ ਜਾਣਾ ਚਾਹੀਦਾ, ਬਾਦਲ ਸਾਹਿਬ ਨਹੀਂ ਮੰਨਦੇ। ਉਸ ਕਮੇਟੀ ਦੀ ਰਿਪੋਰਟ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ, ਝੁੰਦਾ ਸਾਹਿਬ ਨੂੰ ਟਿਕਟ ਦੇ ਦਿੱਤੀ ਸੰਗਰੂਰ ਦੀ, ਉੱਥੇ ਜ਼ਮਾਨਤ ਜ਼ਬਤ ਹੋ ਗਈ ਵਿਚਾਰਿਆਂ ਦੀ। ਤੇ ਵੈਸੇ ਹੁਣ ਇਕਬਾਲ ਸਿੰਘ ਝੁੰਦਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਕਮੇਟੀ ਦੇ ਵਿੱਚ ਵੀ ਪਾਇਆ ਗਿਆ ਸੀ। ਤੇ ਖੈਰ ਉਦੋਂ ਵੀ ਨਹੀਂ ਇਹ ਹਟੇ, ਉਦੋਂ ਵੀ ਨਹੀਂ ਮੰਨੇ। ਵੈਸੇ ਤਾਂ ਇਹਨਾਂ ਨੂੰ ਜਦੋਂ ਸਭ ਤੋਂ ਪਹਿਲੀ ਇਹਨਾਂ ਦੀ ਵੱਡੀ ਹਾਰ ਹੋਈ ਸੀ ਉਦੋਂ ਹੀ ਇਹਨਾਂ ਨੂੰ ਛੱਡਣੀ ਚਾਹੀਦੀ ਸੀ, 10 ਸਾਲ ਸੱਤਾ ਮਾਰ ਲਈ ਸੀ। ਉਸ ਤੋਂ ਬਾਅਦ ਜਦੋਂ ਆਪੋਜੀਸ਼ਨ ਦੇ ਵਿੱਚ ਲੋਕਾਂ ਨੇ ਬਿਠਾਇਆ, ਉਦੋਂ ਹੀ ਕਹਿਣਾ ਚਾਹੀਦਾ ਸੀ ਕਿ ਠੀਕ ਹੈ ਸਰ, ਹੁਣ ਅਸੀਂ ਕਿਸੇ ਹੋਰ ਨੂੰ ਮੌਕਾ ਦਿੰਦੇ ਹਾਂ। ਪਰ ਚਲੋ ਕਿਸੇ ਨੇ ਕਿਹਨੂੰ ਮੌਕਾ ਦੇਣਾ, ਉਦੋਂ ਤਾਂ ਚਲੋ ਫੇਰ ਵੀ ਸਟਿਲ ਇਹਨਾਂ ਦੇ ਕੋਲ ਹਜੇ ਇੱਜ਼ਤ ਬਚਾਉਣ ਜੋਗੀਆਂ ਅਕਾਲੀ ਦਲ ਕੋਲ ਸੀਟਾਂ ਸੀਗੀਆਂ। 2022 ਵਾਲੀਆਂ ਸੀਟਾਂ ਚੋਣਾਂ ਦੇ ਵਿੱਚ ਤਾਂ ਕਹਾਣੀ ਖਤਮ ਹੋ ਗਈ, ਸੂਪੜਾ ਸਾਫ਼, ਜਿੱਦਾਂ ਹਿੰਦੀ ਮੀਡੀਆ ਆਪਣਾ ਕਹਿੰਦਾ ਹੁੰਦਾ ਵੀ ਸੂਪੜਾ ਹੀ ਸਾਫ਼ ਹੋ ਗਿਆ। ਬਟ ਇਹ ਸਟਿਲ ਫੇਰ ਨਹੀਂ ਅਸਤੀਫਾ ਦਿੱਤਾ। ਝੁੰਦਾ ਕਮੇਟੀ ਆ ਗਈ, ਫਿਰ ਨਹੀਂ ਅਸਤੀਫਾ ਦਿੱਤਾ। ਅਕਾਲ ਤਖਤ ਸਾਹਿਬ ਤੇ ਬਾਗੀ ਧੜਾ ਬਣ ਗਿਆ, ਬਾਗੀ ਧੜਾ ਬਣ ਗਿਆ, ਫੇਰ ਨਹੀਂ ਅਸਤੀਫਾ ਦਿੱਤਾ। ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਚਲੇ ਗਿਆ, ਫੇਰ ਨਹੀਂ ਅਸਤੀਫਾ ਦਿੱਤਾ। ਅਕਾਲ ਤਖਤ ਸਾਹਿਬ ਨੇ ਸੱਦ ਲਿਆ, ਤਨਖਾਹੀਆ ਕਰਾਰ ਦੇ ਦਿੱਤਾ, ਫੇਰ ਨਹੀਂ ਅਸਤੀਫਾ ਦਿੱਤਾ। ਫਿਰ ਦਿੱਤਾ ਹੀ ਦਿੱਤਾ। ਤੇ ਫਿਰ ਉਹ ਥੋੜ੍ਹਾ ਜਿਹਾ ਸੱਜਣ ਮਿੱਤਰ ਉਹ ਕਹਿੰਦੇ ਵੀ ਭਾਈ ਟਵਿੱਟਰ ਤੇ ਟ੍ਰੈਂਡ ਕਰਦਾ sukhbir singh badal, ਇਸ ਕਰਕੇ ਇਹਨਾਂ ਦਾ ਅਸਤੀਫਾ ਕਬੂਲ ਨਹੀਂ ਕੀਤਾ ਜਾ ਸਕਦਾ। ਮੈਨੂੰ ਵੈਸੇ ਅਜੇ ਤੱਕ ਸਮਝ ਨਹੀਂ ਆਈ ਕਿ ਟਵਿੱਟਰ ਤੇ ਟ੍ਰੈਂਡ ਕਰਨ ਦੇ ਨਾਲ ਅਕਾਲੀ ਦਲ ਦੀ ਪ੍ਰਧਾਨਗੀ ਦਾ ਕੀ ਲੈਣਾ ਦੇਣਾ। ਟਵਿੱਟਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਬਹੁਤ ਘੱਟ ਯੂਜ਼ ਕਰਦੇ ਆ। ਟਵਿੱਟਰ ਵਾਲੇ ਮਾਲਕ ਦੀ ਵੈਸੇ ਇੱਕ ਅਲੱਗ ਹੀ ਸਟੋਰੀ ਚੱਲ ਰਹੀ ਹੈ ਜੀ, ਉਹਦੇ ਉੱਤੇ ਮੈਂ ਕਰ ਰਿਹਾ, ਆਪਾਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਨਾਲ ਇੱਕ ਪ੍ਰੋਪਰ ਸਟੋਰੀ ਸਾਂਝੀ ਕਰਦੇ ਹਾਂ ਕਿ ਈਲਨ ਮਸਕ ਹੁਣੀ ਕੀ ਕਰਦੇ ਫਿਰਦੇ ਆ, ਜਿਨ੍ਹਾਂ ਨੇ ਇਹ ਟਵਿੱਟਰ ਖਰੀਦ ਕੇ ਉਹਨੂੰ ਐਕਸ ਬਣਾ ਦਿੱਤਾ। ਦੇ ਉੱਤੇ ਕਹਿੰਦੇ ਟ੍ਰੈਂਡ ਕਰਦਾ sukhbir singh badal, ਤੇ ਇਸ ਕਰਕੇ ਉਹਨਾਂ ਨੇ ਵੀ sukhbir singh badal ਦਾ ਅਸਤੀਫਾ ਨਹੀਂ ਤੁਸੀਂ ਮਨਜ਼ੂਰ ਕਰਨਾ। ਤੇ ਉਸ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਨੇ ਤਨਖਾਹੀਏ ਕਰਾਰ ਜਿਹੜੇ ਦਿੱਤੇ ਸੀਗੇ 2 ਦਸੰਬਰ ਨੂੰ, ਸਜ਼ਾ ਵੀ ਸੁਣਾਤੀ, ਭਾਂਡੇ ਵੀ ਧੋ ਲਏ, ਜਿਹੜਾ ਟੋਇਲਟਸ ਵਗੈਰਾ ਵੀ ਸਾਫ਼ ਕਰ ਲਈਆਂ, ਪਰ ਅਸਤੀਫਾ ਫੇਰ ਨਹੀਂ ਮਨਜ਼ੂਰ ਹੋਇਆ। ਤੇ ਉਸ ਅਸਤੀਫੇ ਨੂੰ ਨਾ ਮਨਜ਼ੂਰ ਹੋਣ ਦੇ ਵੀ ਪ੍ਰਧਾਨਗੀ ਦੀ ਕੁਰਸੀ ਮੈਂ ਨਹੀਂ ਛੱਡਣੀ, ਉਹਦੇ ਲਈ ਸਾਰਿਆਂ ਦੇ ਨਾਲ ਹੀ ਪੰਗਾ ਲੈ ਲਿਆ ਆਪਾਂ। ਤੇ ਹੁਣ ਕਹਿ ਲਓ ਕਿ ਇੱਕ ਤਰੀਕੇ ਨਾਲ ਓਬਵੀਅਸਲੀ ਅਕਾਲੀ ਦਲ ਬਾਦਲ ਨੇ ਤਾਂ ਇਸ ਗੱਲ ਨੂੰ ਨਹੀਂ ਮੰਨਣਾ, ਉਹ ਤਾਂ ਕਹਿੰਦੇ ਸਿਰਫ ਤੇ ਸਿਰਫ ਅਸੀਂ ਆ ਜਿਹੜੇ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਅਸੀਂ ਉਹਨਾਂ ਦੀ ਮੰਨਦੇ ਹਾਂ, ਉਹਨਾਂ ਨੂੰ ਸਰਵਉੱਚ ਮੰਨਦੇ ਹਾਂ, ਬਾਕੀ ਤਾਂ ਕੋਈ ਹੈ ਹੀ ਨਹੀਂ। ਇੱਕ ਇਹ ਵੀ ਜਿਹੜੇ ਬਾਦਲ ਸਾਹਿਬ ਦੀਆਂ ਗੱਲਾਂ ਤੋਂ ਇਹ ਵੀ ਲੱਗਦਾ ਕਿ ਬਾਕੀ ਚਾਹੇ ਬਾਗੀ ਧੜਾ ਆ, ਚਾਹੇ ਹੋਰ ਜਿੰਨੇ ਵੀ ਪੰਥਕ ਆਗੂ ਨੇ, ਜਿੰਨੇ ਵੀ ਹੋਰ ਸਿੱਖ ਪੋਲੀਟਿਕਸ ਕਰਦੇ ਨੇ, ਚਾਹੇ ਕਾਂਗਰਸ ਦੇ ਵਿੱਚ ਨੇ, ਆਮ ਆਦਮੀ ਪਾਰਟੀ ਦੇ ਵਿੱਚ ਨੇ, ਭਾਜਪਾ ਦੇ ਵਿੱਚ ਨੇ, ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਨੇ, ਵੀ ਇਹ ਸਾਰਿਆਂ ਨੂੰ ਕੱਖ ਨਹੀਂ ਪਤਾ, ਇਹ ਪੰਥ ਦੇ ਦੋਖੀ ਨੇ, ਇਹ ਪੰਜਾਬ ਦੇ ਦੋਖੀ ਨੇ ਤੇ ਸਾਨੂੰ ਹੀ ਪਤਾ ਅਸੀਂ ਪੰਜਾਬ ਨੂੰ ਬਚਾਉਣਾ। ਸੋ ਖੈਰ ਇਹ ਉਹਨਾਂ ਨੇ ਅੱਜ ਖਾਸੀ ਜਿਹੜਾ ਕਈ ਕੁਝ ਗੱਲਾਂ ਕੀਤੀਆਂ। ਓਬਵੀਅਸਲੀ ਗੱਲਾਂ ਤਾਂ ਉਹਨਾਂ ਨੇ ਆਪਣੇ ਕੀਤੀਆਂ ਵਰਕਰਾਂ ਦੇ ਨਾਲ ਹੀ, ਉੱਥੇ ਮੁਕਤਸਰ ਦੇ ਜਿਹੜੀ maghi ਮੇਲੇ ਤੇ ਕਾਨਫਰੰਸ ਹੋਣੀ ਆ ਉਹਨੂੰ ਲੈ ਕੇ ਕੀਤੀਆਂ, ਪਰ ਉਹ ਸੁਨੇਹੇ ਕਿੱਧਰ ਨੂੰ ਲਾਏ ਗਏ ਆ ਉਹ ਬੜਾ ਸਪਸ਼ਟਤਾ ਦੇ ਨਾਲ ਨਜ਼ਰ ਆ ਰਿਹਾ। ਸੋ justin trudeau ਤੇ ਜੇਕਰ ਆਪਾਂ ਆਈਏ ਪਹਿਲਾਂ, ਇਹਨਾਂ ਨੇ ਜੀ ਅੱਜ ਜਿਹੜਾ ਤਕਰੀਬਨ ਇੱਕ ਦਹਾਕਾ ਇਹ ਰਹੇ ਨੇ as a Canadian prime minister. So ਇਹਨਾਂ ਨੇ ਕਿਹਾ ਕਿ ਵੀ ਮੈਂ ਫਾਈਟਰ ਆ, ਮੈਂ ਕਦੇ ਵੀ ਕਿਸੇ ਫਾਈਟ ਤੋਂ ਪਿੱਛੇ ਨਹੀਂ ਹਟਦਾ, ਪਰ ਮੈਂ ਇੰਟਰਨਲ ਜਿਹੜੀਆਂ ਸਾਡੀਆਂ ਪ੍ਰੋਬਲਮਸ ਚੱਲ ਰਹੀਆਂ ਵੀ ਉਹਦੇ ਚੱਲਦਿਆਂ ਮੈਂ ਨਹੀਂ ਜਿਹੜਾ ਲੜ ਸਕਦਾ। ਸੋ ਇਸ ਕਰਕੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਤਗੜੀ ਫਾਈਟ ਦੇਵੇ ਬਾਕੀ ਪਾਰਟੀਆਂ ਨੂੰ, ਇਹਦੇ ਚੱਲਦਿਆਂ ਮੈਂ ਆਪਣੇ ਅਹੁਦੇ ਤੋਂ ਲਾਂਭੇ ਹੋ ਰਿਹਾ ਤੇ ਹੁਣ ਸਾਡੀ ਪਾਰਟੀ ਦੇ ਵਿੱਚ ਜਿਹੜਾ ਇਹਨਾਂ ਦਾ ਚੋਣਾਂ ਦਾ ਜਿਸ ਤਰੀਕੇ ਨਾਲ ਵੀ ਹੋਊਗਾ, ਇੱਥੇ ਮੋਸਟਲੀ ਯੂਕੇ ਦੇ ਵਿੱਚ ਤਾਂ, ਕਿਉਂਕਿ ਇੱਥੇ ਕੰਜ਼ਰਵੇਟਿਵ ਪਾਰਟੀ, ਜਮਹੂਰੀਅਤ ਦੀ ਗੱਲ ਹੁੰਦੀ ਹੈ ਨਾ। ਪਹਿਲਾਂ ਦੇਖੋ ਤੁਸੀਂ ਬੋਰਿਸ ਜੌਨਸਨ ਹੋਣਾ ਤੇ ਉਹਨਾਂ ਨੇ ਥੋੜ੍ਹਾ ਜਿਹਾ ਉਹਦਾ ਆਨਾਕਾਨੀ ਕੀਤੀ ਸੀ। ਬੋਰਿਸ ਜੌਨਸਨ ਨੇ ਬਹੁਤ ਜ਼ਿਆਦਾ ਅਸਤੀਫੇ ਆ ਗਏ ਸੀ, ਉਹ ਨਹੀਂ ਅਸਤੀਫਾ ਦੇ ਰਹੇ ਸੀ, ਬਟ ਸਟਿਲ ਉਹਨਾਂ ਨੇ ਵੀ ਅਸਤੀਫਾ ਦੇ ਕੇ ਉਹ ਵੀ ਲਾਂਭੇ ਹੋ ਗਏ। ਫਿਰ ਲਿਜ਼ ਟਰਸ ਇੱਥੇ ਦੀ ਪ੍ਰਧਾਨ ਮੰਤਰੀ ਬਣੀ, ਇੱਥੇ ਦੀ ਪਾਰਟੀ ਦੀ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਆ ਲੀਡਰ ਬਣੀ, ਉਹਦੀਆਂ ਇਕਨੋਮਿਕ ਨੀਤੀਆਂ ਨੇ ਇੱਦਾਂ ਦਾ ਭੁਚਾਲ ਲੈ ਕੇ ਆਂਦਾ ਯੂਕੇ ਦੇ ਵਿੱਚ ਤੇ ਉਹਨੇ ਆਪਣੇ ਆਪ ਹੀ ਅਸਤੀਫਾ ਦੇ ਦਿੱਤਾ। ਫਿਰ ਕੰਜ਼ਰਵੇਟਿਵ ਦੇ ਵੱਲੋਂ ਰਿਸ਼ੀ ਸੁਨਕ, ਜਿਹੜੇ ਪਹਿਲੇ ਏਸ਼ੀਅਨ ਹੈਰੀਟੇਜ ਵਾਲੇ, ਇੰਡੀਅਨ ਬੈਕਗਰਾਉਂਡ ਵਾਲੇ ਜਿਹੜੇ ਪ੍ਰਧਾਨ ਮੰਤਰੀ ਬਣਦੇ ਨੇ ਯੂਕੇ ਦੇ, ਸੋ ਉਹਨਾਂ ਦੀ ਪਾਰਟੀ ਜਿਹੜੀ ਆ ਪਿਛਲੀ ਜਿਹੜੀਆਂ ਲੰਘੀਆਂ ਜੁਲਾਈ ਦੇ ਵਿੱਚ ਚੋਣਾਂ ਆ ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਤਗੜੀ ਹਾਰ ਦਾ ਸਾਹਮਣਾ ਕਰਨਾ ਪਿਆ। ਲੇਬਰ ਦੇ ਸਰ ਕੀਅਰ ਸਟਾਰਮਰ ਪ੍ਰਧਾਨ ਮੰਤਰੀ ਬਣਦੇ ਨੇ ਤੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਆਗੂ ਸੀਗੇ ਰਿਸ਼ੀ ਸੁਨਕ, ਜਿਹੜੇ ਕਿ ਆਪੋਜੀਸ਼ਨ ਲੀਡਰ ਸੀ, ਉਹਨਾਂ ਨੇ ਕਿਹਾ ਕਿ ਦੇਖੋ ਮੇਰੀ ਅਗਵਾਈ ਦੇ ਵਿੱਚ ਪਾਰਟੀ ਚੋਣਾਂ ਹਾਰੀ ਹੈ ਤੇ ਮੈਂ ਇਸ ਫਤਵੇ ਨੂੰ ਲੋਕਾਂ ਦੇ ਨੂੰ ਕਬੂਲ ਕਰਦਾ ਤੇ ਮੈਂ ਇਸ ਅਹੁਦੇ ਤੋਂ ਲਾਂਭੇ ਹੋ ਰਿਹਾ ਕਿਉਂਕਿ ਇਹ ਮੇਰੀ ਇਖਲਾਕੀ ਜ਼ਿੰਮੇਵਾਰੀ ਬਣਦੀ ਸੀ। ਈਵਨ ਦੋ ਆਪਣੀ ਸੀਟ ਉਹ ਜਿੱਤ ਗਏ ਸੀ ਤੇ ਹੋਰ 100 ਪਲੱਸ ਸੀਟਾਂ ਸਟਿਲ ਕੰਜ਼ਰਵੇਟਿਵ ਪਾਰਟੀ ਨੇ ਜਿੱਤੀਆਂ, ਪਰ ਉਹਨਾਂ ਨੇ ਕਿਹਾ ਕਿ ਮੇਰੀ ਜ਼ਿੰਮੇਵਾਰੀ ਬਣਦੀ। ਸੋ ਇਸੇ ਤਰੀਕੇ ਨਾਲ ਓਬਵੀਅਸਲੀ ਜਮਹੂਰੀਅਤ ਦੇ ਵਿੱਚ ਇਹੀ ਹੁੰਦਾ, ਜਦੋਂ ਤੁਹਾਨੂੰ ਲੱਗਦਾ ਕਿ ਲੋਕੀ ਸਾਡੇ ਆਵਾਮ ਸਾਡੇ ਤੋਂ ਜੁਦਾ ਹੋਣ ਲੱਗ ਪਈ ਆ, ਆਵਾਮ ਨੂੰ ਨਹੀਂ ਲੱਗਦਾ ਕਿ ਅਸੀਂ ਉਹਨਾਂ ਨੂੰ ਰੈਪਰੈਜ਼ੈਂਟ ਕਰ ਸਕਦੇ ਹਾਂ, ਤੇ ਕੋਈ ਵੀ ਜਿਹੜਾ ਤਗੜਾ ਜਮਹੂਰੀ ਲੀਡਰ ਹੁੰਦਾ ਉਹ ਸਾਈਡ ਤੇ ਹੋ ਜਾਂਦਾ ਵੀ ਠੀਕ ਆ ਭਾਈ ਕਿਸੇ ਹੋਰ ਨੂੰ ਮੌਕਾ ਦਿਓ, ਮੈਂ ਜਿੰਨੀ ਕੁ ਕੰਮ ਮੈਂ ਕਰ ਸਕਦਾ ਸੀ ਮੈਂ ਕੀਤਾ, ਉਹ ਚੰਗਾ ਆ ਜਾਂ ਮਾੜਾ ਆ ਉਹਦੇ ਲਈ ਹਿਸਟਰੀ ਜੱਜ ਕਰੇਗੀ। ਸੋ ਪਾਰਲੀਮੈਂਟ ਨੂੰ ਜੀ ਇਹਨਾਂ ਨੇ ਪ੍ਰੋਰੋਗਡ ਕਰਤਾ ਆ 24 ਮਾਰਚ ਤੱਕ ਤੇ ਇਹਦੇ ਵਿੱਚ ਡੋਨਲਡ ਟਰੰਪ ਉਹਨਾਂ ਨੇ ਕੀ ਕਿਹਾ, ਉਹਦੇ ਤੇ ਆਪਾਂ ਓਬਵੀਅਸਲੀ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ। ਐਂਡ ਜਿਹੜੇ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਪੀਅਰੀ ਪੋਲੀਵਰ ਆ, ਜਿਹੜੇ ਕਿ ਆਪੋਜੀਸ਼ਨ ਲੀਡਰ ਨੇ ਕੈਨੇਡਾ ਦੇ, ਜਿਨ੍ਹਾਂ ਨੇ ਹੁਣ ਚੋਣਾਂ ਦੇ ਵਿੱਚ ਜਿਹੜਾ ਭਾਗ ਲੈਣਾ, ਉਹਨਾਂ ਨੇ ਕਿਹਾ ਕਿ ਕੋਈ ਖਾਸ ਫਰਕ ਨਹੀਂ ਪੈਂਦਾ ਜਿਹੜੇ ਲੀਡਰਾਂ ਨੇ ਹੁਣ ਲਿਬਰਲ ਪਾਰਟੀ ਨੂੰ ਲੀਡ ਕਰਨਾ, ਜਾਂ ਤਾਂ ਉਹ ਇਹ ਕਹਿਣ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਖਤਲਾਫ ਹੈ justin trudeau ਦੀਆਂ ਪਾਲਿਸੀਜ਼ ਦੇ ਨਾਲੋਂ, ਤੇ ਜਦੋਂ justin trudeau ਨੇ ਇਹ ਫੈਸਲੇ ਲਏ ਆ ਉਦੋਂ ਇਹ ਸਾਰੇ ਲੀਡਰ ਉਹਦੇ ਨਾਲ ਸੀਗੇ ਤੇ ਉਹਦੀ ਪਿੱਠ ਥਪਥਪਾਉਂਦੇ ਰਹੇ ਆ। ਸੋ ਇਸ ਕਰਕੇ ਜਿਹੜੇ ਆ ਇਹਨਾਂ ਨੇ ਆਪੋਜੀਸ਼ਨ ਲੀਡਰ ਤਾਂ ਜਿਹੜੇ ਕੈਨੇਡਾ ਦੇ ਹੈਗੇ, ਇਹਨਾਂ ਨੇ ਕਿਹਾ ਕਿ ਕੋਈ ਖਾਸ ਫਰਕ ਨਹੀਂ, ਜਿਹੜਾ ਵੀ ਮਰਜ਼ੀ ਹੋਵੇ, ਇਹ ਸਾਰੇ ਇੱਕੋ ਜਿਹੇ ਹੀ ਆ। ਤੇ ਇਹਨਾਂ ਦੇ ਜਿਹੜਾ ਕਾਰਜਕਾਲ ਦੇ ਸਮੇਂ, justin trudeau ਦੇ ਕਾਰਜਕਾਲ ਸਮੇਂ ਇਹ ਸਾਰਿਆਂ ਨੇ, ਉਹੀ ਗੱਲ ਆ ਗਈ ਅਕਾਲੀ ਦਲ ਵਾਲੀ, ਵੀ ਸਾਰਿਆਂ ਨੇ ਜਿਹੜੀਆਂ ਮਲਾਈਆਂ ਵੀ ਖਾਧੀਆਂ ਤੇ ਉਹਨਾਂ ਦੇ ਨਾਲ ਫੈਸਲਿਆਂ ਦੇ ਨਾਲ ਜਿਹੜਾ ਡਟੇ ਵੀ ਰਹੇ। ਸੋ ਇਸ ਕਰਕੇ ਆਪੋਜੀਸ਼ਨ ਲੀਡਰ ਨੇ ਤਾਂ ਇਸ ਗੱਲ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜਾ ਮਰਜ਼ੀ ਆਵੇ, ਇਹ ਸਾਰੇ ਇੱਕੋ ਜਿਹੇ ਨੇ। ਤੇ ਓਬਵੀਅਸਲੀ ਜਿਹੜਾ ਜਗਮੀਤ ਸਿੰਘ ਨੇ ਵੀ ਕਹਿ ਲਓ ਕਿ ਇਸੇ ਤਰੀਕੇ ਦਾ, ਨਿਊ ਡੈਮੋਕ੍ਰੇਟ ਪਾਰਟੀ ਦੇ ਜਿਹੜੇ ਲੀਡਰ ਨੇ, ਇਸੇ ਤਰੀਕੇ ਦੀ ਉਹਨਾਂ ਨੇ ਵੀ ਗੱਲ ਆਖੀ ਆ, ਈਵਨ ਦੋ ਕਿ ਜਗਮੀਤ ਸਿੰਘ ਉਹਨਾਂ ਨੇ ਇਹਨਾਂ ਨੂੰ ਸਮਰਥਨ ਵੀ ਦਿੱਤਾ ਰੱਖਿਆ। ਸੋ ਖੈਰ ਜਿਹੜੇ ਕੁਝ ਕੁ ਨਾਮ ਨੇ ਕਿ ਜਿਹੜੇ justin trudeau ਤੋਂ ਬਾਅਦ ਕੈਨੇਡਾ ਦੀ ਪੋਲੀਟਿਕਸ ਦੇ ਵਿੱਚ ਜਾਂ ਤਾਂ ਆਪੋਜੀਸ਼ਨ ਲੀਡਰ ਬਣਨਗੇ, ਜਿਹਦੇ ਕਿ ਜ਼ਿਆਦਾ ਚਾਂਸਸ ਨੇ, ਕਿਉਂਕਿ ਇਸ ਸਮੇਂ ਕੈਨੇਡਾ ਦੇ ਵਿੱਚ ਜਿਹੜੇ ਹਾਲਾਤ ਦੱਸੀਦੇ ਆ, ਖਾਸ ਕਰਕੇ ਜਿਹੜਾ ਮਹਿੰਗਾਈ ਦੇ ਸੰਕਟ ਨੂੰ ਲੈ ਕੇ ਜਾਂ ਹਾਊਸਿੰਗ ਕ੍ਰਾਈਸਿਸ ਆ, ਇਮੀਗ੍ਰੇਸ਼ਨ ਸਿਸਟਮ ਜਿਸ ਤਰੀਕੇ ਦਾ ਹੋਇਆ ਹੋਇਆ, ਇਸ ਕਰਕੇ ਜਦੋਂ ਵੀ ਚੋਣਾਂ ਹੁੰਦੀਆਂ ਕਾਫੀ ਜ਼ਿਆਦਾ ਚਾਂਸਸ ਨੇ ਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਕਿ ਆਪੋਜੀਸ਼ਨ ਦੇ ਵਿੱਚ ਆ ਕਿ ਉਹ ਜਿੱਤ ਸਕਦੇ ਨੇ। ਸੋ ਇਹ ਜੇਕਰ ਇੱਦਾਂ ਹੁੰਦਾ ਫਿਰ ਕੋਈ ਵੀ ਅਗਲਾ ਆਪੋਜੀਸ਼ਨ ਲੀਡਰ ਬਣੂਗਾ ਲਿਬਰਲ ਪਾਰਟੀ ਦਾ, ਕਿਉਂਕਿ ਮੇਨਲੀ ਇਹ ਵੱਡੀ ਪਾਰਟੀ ਆ। ਹਾਲਾਂਕਿ ਹੋ ਸਕਦਾ ਵੈਸੇ NDP ਦੇ ਵੀ ਜਿਹੜੇ ਜਗਮੀਤ ਸਿੰਘ ਉਹਨਾਂ ਦੇ ਵੀ ਨੰਬਰ ਥੋੜ੍ਹੇ ਜਿਹੇ ਕਹਿ ਲਓ ਕਿ ਡਾਊਨ ਹੀ ਨੇ। ਸੋ ਇਹ ਜਿਹੜੇ ਕੁਝ ਕੁ ਨਾਮ ਨੇ, ਇਹਦੇ ਵਿੱਚ BBC ਜਿਹੜਾ ਰਿਪੋਰਟ ਕਰ ਰਿਹਾ ਕਿ former deputy prime minister Chrystia Freeland, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਉਹੀ ਜਿਹੜਾ ਟਰੰਪ ਹੋਣਾ ਦੇ ਨਾਲ ਜਿਸ ਤਰੀਕੇ ਨਾਲ ਇਹਨਾਂ ਦਾ ਕਹਿਣਾ ਸੀ ਕਿ ਟਰੰਪ ਦੇ ਨਾਲ ਪੇਸ਼ ਹੋਣਾ ਚਾਹੀਦਾ, ਨਹੀਂ ਪੇਸ਼ ਆਏ। ਸੋ ਇਹਦੇ ਚੱਲਦਿਆਂ ਇਹਨਾਂ ਨੇ ਜਿਹੜਾ ਅਸਤੀਫਾ ਦੇ ਦਿੱਤਾ ਸੀਗਾ। ਸੋ ਇਹ ਇੱਕ ਤਾਂ ਸੰਭਾਵੀ ਕਹਿ ਲਓ ਕਿ ਉਮੀਦਵਾਰ ਨੇ ਲਿਬਰਲ ਪਾਰਟੀ ਦੇ ਪ੍ਰਧਾਨ ਬਣਨ ਦੇ ਲਈ ਵੀ ਤੇ ਨਾਲੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਬਣਨ ਦੇ ਲਈ ਵੀ। ਹਾਲਾਂਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਬਣ ਕੇ ਉਹ ਸਮਾਂ ਕਿੰਨਾ ਕੁ ਰਹਿੰਦਾ, ਅਕਤੂਬਰ ਤੱਕ ਦਾ ਵੈਸੇ ਟਾਈਮ ਹੈ, ਪਰ ਬੜੀ ਜਲਦੀ ਚੋਣਾਂ ਆ ਸਕਦੀਆਂ, ਕਿਉਂਕਿ ਜੇਕਰ ਹੁਣ ਜਗਮੀਤ ਸਿੰਘ ਹੁਣੀ ਵੀ ਨਹੀਂ ਨਾਲ ਹੈਗੇ, ਪਹਿਲਾਂ ਵੀ ਇਹਨਾਂ ਨੇ ਖਾਸਾ ਮਸੀਂ ਬਚੇ ਸੀ ਇਹ, ਇਹਨਾਂ ਦੀ ਜਿਹੜੀ ਆ ਅਲਪਮਤ ਵਾਲੀ ਕਹਿ ਲਓ ਕਿ ਮਾਈਨੋਰਟੀ ਵਾਲੀ ਸਰਕਾਰ ਸੀਗੀ ਇਹਨਾਂ ਦੀ। ਫਿਰ ਇੱਕ former central banker Mark Carney, ਇਹਨਾਂ ਦਾ ਵੀ ਜਿਹੜਾ ਇਹ ਵੀ ਆ ਸਕਦੇ ਨੇ। Melanie Joly, minister of foreign affairs, ਇਹ ਵੀ ਖਾਸੇ ਚਰਚਾ ਦੇ ਵਿੱਚ ਰਹੇ ਨੇ ਇੰਡੀਅਨ ਮੀਡੀਆ ਦੇ ਵਿੱਚ ਵੀ, because ਜਦੋਂ ਹੁਣ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਰਜੀਮ ਦੇ ਉੱਤੇ ਸਾਰੇ ਐਲੀਗੇਸ਼ਨ ਵਗੈਰਾ ਲਾਏ ਨੇ ਹਰਦੀਪ ਸਿੰਘ ਨਿੱਜਰ ਉਹਨਾਂ ਦੇ ਕਤਲ ਨੂੰ ਲੈ ਕੇ ਤੇ ਇੰਡੀਅਨ ਡਿਪਲੋਮੈਟਸ ਦੀ ਕਿਸ ਤਰੀਕੇ ਦੀ ਭੂਮਿਕਾ ਹੈ ਕੈਨੇਡਾ ਦੇ ਅੰਦਰ, ਜੋ ਕੁਝ ਵੀ ਚੱਲ ਰਿਹਾ ਆਹ ਲਾਰੈਂਸ ਬਿਸ਼ਨੋਈ ਦੀ ਗੈਂਗ ਨੂੰ ਲੈ ਕੇ, ਉਹਦੇ ਵਿੱਚ ਇਹ ਕਾਫੀ ਜ਼ਿਆਦਾ ਵੋਕਲ ਰਹੇ ਨੇ, ਇਸ ਕਰਕੇ ਕਾਫੀ ਇਹਨਾਂ ਦਾ ਨਾਮ ਰਿਹਾ। ਸੋ ਇਹ ਵੀ ਇੱਕ ਸੰਭਾਵੀ ਉਮੀਦਵਾਰ ਹੋ ਸਕਦੇ ਨੇ। ਐਂਡ Dominic LeBlanc, Minister of Finance and Intergovernmental Affairs, ਇਹਨਾਂ ਦਾ ਵੀ ਚਾਂਸ ਹੋ ਸਕਦਾ। Christy Clark, former Premier of British Columbia, ਇਹਨਾਂ ਦਾ ਵੀ ਜਿਹੜਾ ਹੋ ਸਕਦਾ ਕਿ ਇਹ ਵੀ ਜਿਹੜਾ ਇਹਦੇ ਵਿੱਚ ਇਹਨਾਂ ਦਾ ਵੀ ਚਾਂਸ ਹੋ ਸਕਦਾ ਇਹ ਆਪਣਾ ਅਗਲੇ ਜਿਹੜਾ ਕੈਨੇਡਾ ਦੇ ਜਾਂ ਕਹਿ ਲਓ ਕਿ ਲਿਬਰਲ ਪਾਰਟੀ ਦੇ ਲੀਡਰ ਬਣਨ ਦੇ ਲਈ। ਸੋ ਖੈਰ, ਇਹ ਤਾਂ ਜੀ ਬਾਏ ਬਾਏ ਕਹਿ ਲਓ ਕਿ ਅਲਵਿਦਾ ਕਹਿ ਦਿੱਤਾ ਹੈ justin trudeau ਹੁਣਾਂ ਨੇ। ਤੇ ਜਿਹੜੇ ਸਾਡੇ ਵਾਲੇ ਲੀਡਰ ਦੀ ਆਪਾਂ ਗੱਲ ਕੀਤੀ ਸੀਗੀ, ਉਹਨਾਂ ਨੇ ਇੱਕ ਤਾਂ ਇੱਕ ਵਾਰ ਬੜਾ ਸਪਸ਼ਟਤਾ ਦੇ ਨਾਲ ਇਹ ਗੱਲ ਕਰ ਦਿੱਤੀ ਆ ਕਿ ਭਾਈ ਅਸੀਂ ਨਹੀਂ ਅਸਤੀਫਾ ਅਸਤੂਫਾ ਤਾਂ ਕੋਈ ਨਹੀਂ ਦੇਣਾ ਉਹਨਾਂ ਨੇ, ਕਿਉਂਕਿ ਜਿਸ ਤਰੀਕੇ ਨਾਲ ਪੇਸ਼ ਆ ਰਹੇ ਨੇ sukhbir singh badal, ਉਹਨਾਂ ਤੋਂ ਤਾਂ ਬੜੀ ਸਪਸ਼ਟ ਇਹ ਗੱਲ ਲੱਗ ਰਹੀ ਹੈ ਕਿ ਉਹ ਇਸੇ ਤਰੀਕੇ ਨਾਲ ਆਪਣੇ ਅਹੁਦੇ ਤੇ ਬਰਕਰਾਰ ਰਹਿਣਗੇ। ਹੁਣ ਦੇਖੋ, ਜਿਹੜੀਆਂ ਉਹਨਾਂ ਨੇ ਉਹਦੇ ਵਿੱਚ ਗੱਲਾਂ ਕੀਤੀਆਂ, ਉਹ ਇੱਕ ਤਰੀਕੇ ਨਾਲ ਇੱਦਾਂ ਲੱਗਦਾ ਕਿ ਉਹ ਸਿੱਧਾ ਸਿੱਧਾ ਆਪਣੇ ਜਿਹੜਾ ਵਿਰੋਧੀਆਂ ਨੂੰ ਕਹਿ ਰਹੇ ਨੇ, ਜਾਂ ਜਿੱਦਾਂ ਹੁਣ ਅੱਛਾ ਉਹ ਇਹ ਕਹਿੰਦੇ ਕਿ ਮੈਂ ਸਾਰਾ ਕੁਝ ਆਪਣੀ ਝੋਲੀ ਤਾਂ ਪਵਾਇਆ ਸੀਗਾ ਕਿ ਇਹ ਸਾਰੀ ਚੀਜ਼ ਤੇ ਵਿਰਾਮ ਚਿੰਨ੍ਹ ਲਾਉਣ ਦੇ ਲਈ ਵੀ ਇਹ ਖਤਮ ਹੋ ਜਵੇ। ਇਹਨਾਂ ਨੂੰ ਝੋਲੀ ਪਵਾਉਣ ਦਾ ਤਾਂ ਸਰ ਕੋਈ ਮਤਲਬ ਨਹੀਂ ਬਣਦਾ। ਦੇਖੋ, ਤੁਸੀਂ ਸਾਰੇ ਉਹ ਗੁਨਾਹ ਕਬੂਲ ਕੀਤੇ ਆ। ਹੁਣ ਦੇਖੋ, ਝੋਲੀ ਉਹਦੇ ਵਿੱਚ ਸਾਜ਼ਿਸ਼, ਮੈਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਕਿ ਸਾਜ਼ਿਸ਼ ਤਾਂ ਤਾਂ ਹੋ ਸਕਦੀ ਹੈ ਜੇਕਰ ਕੋਈ ਇੱਦਾਂ ਦੀ ਚੀਜ਼ ਹੋਵੇ ਜਿਹੜੀ ਕਿ ਲੋਕਾਂ ਨੂੰ ਨਹੀਂ ਪਤਾ ਤੇ ਉਹ ਸਾਹਮਣੇ ਉੱਥੇ ਆਈ ਆ ਤੇ ਉਹਦਾ ਕੋਈ ਸਬੂਤ ਨਹੀਂ। ਹੁਣ DGP Saini ਲਗਾਏ ਗਏ, ਇਹਦੇ ਵਿੱਚ ਕੋਈ ਝੂਠ ਨਹੀਂ। ਜਿਹੜੇ ਆ ਇਜ਼ਹਾਰ ਆਲਮ ਨੂੰ ਵੀ ਅਕਾਲੀ ਦਲ ਦੇ ਵਿੱਚ ਲਿਆਂਦਾ ਗਿਆ, ਉਹਦੇ ਤੁਸੀਂ ਵੱਖ-ਵੱਖ ਆਰਗਿਊਮੈਂਟ ਜ਼ਰੂਰ ਪੇਸ਼ ਕਰ ਸਕਦੇ ਹੋ, ਆਪਾਂ ਇਹ ਨਹੀਂ ਗੱਲ ਕਹਿੰਦੇ, ਉਹਦੇ ਲਈ ਬਹੁਤ ਆਰਗਿਊਮੈਂਟਸ ਹੋਣਗੇ ਅਕਾਲੀ ਦਲ ਬਾਦਲ ਦੇ ਕੋਲ, ਬਟ ਇਹ ਝੂਠ ਨਹੀਂ ਹੈਗਾ, ਇਹ ਕੋਈ ਸਾਜ਼ਿਸ਼ ਨਹੀਂ ਹੈਗੀ। ਬੇਅਦਬੀ ਦੀ ਘਟਨਾ ਵੀ ਹੋਈ ਆ, ਉਹਦੇ ਤੇ ਅਕਾਲੀ ਦਲ ਦਾ ਰਿਸਪੌਂਸ ਕਿੱਦਾਂ ਦਾ ਰਿਹਾ, ਇਹ ਵੀ ਇੱਕ ਸੱਚਾਈ ਵਾਲੀ ਗੱਲ ਆ। ਬੈਠੇ ਹੋਏ ਸੰਗਤਾਂ ਦੇ ਉੱਤੇ ਜੋ ਕੁਝ ਵੀ ਤਸ਼ੱਦਦ ਹੋਇਆ, ਉਹ ਵੀ ਇੱਕ ਸੱਚਾਈ ਵਾਲੀ ਗੱਲ ਆ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਆਰਗੂਮੈਂਟ ਇਹਦੇ ਲਈ ਦਿੱਤੇ ਜਾ ਸਕਦੇ ਨੇ, ਪਰ ਝੂਠ ਇਹਦੇ ਵਿੱਚੋਂ ਕੁਛ ਨਹੀਂ, ਸਾਜ਼ਿਸ਼ਨ ਇਹਦੇ ਵਿੱਚੋਂ ਕੁਛ ਨਹੀਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਕੱਲ੍ਹ ਸਵੇਰੇ ਗੱਲ ਆਖੀ ਆ ਕਿ ਕੋਈ ਵੀ ਇੰਨ ਬਿੰਨ ਕੀਤੇ ਤੋਂ ਬਿਨਾਂ, ਆਨਾਕਾਨੀ ਕੀਤੇ ਤੋਂ ਬਿਨਾਂ ਸਾਰੇ ਦਾ ਸਾਰਾ ਹੁਕਮ ਜਿਹੜਾ ਅਕਾਲ ਤਖਤ ਸਾਹਿਬ ਦਾ ਮੰਨਿਆ ਜਾਵੇ। ਅਕਾਲੀ ਦਲ ਦੇ ਲੀਡਰਾਂ ਨੂੰ ਤਾਕੀਦ ਕੀਤੀ ਉਹਨਾਂ ਨੇ, ਤੇ ਇਹ ਨਹੀਂ ਮੰਨ ਰਹੇ, ਇਹ ਮੰਨਣ ਤੋਂ ਇਨਕਾਰੀ ਨੇ। ਇਹ ਕਹਿ ਰਹੇ ਨੇ ਕਿ ਜੇ ਅਸੀਂ ਮੰਨ ਲਿਆ ਉਹਨਾਂ ਦਾ ਹੁਕਮ ਤਾਂ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਸਾਡੀ ਮਾਨਤਾ ਰੱਦ ਕਰ ਦੇਣੀ ਆ, ਜੋ ਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਕੋਈ ਜਿਹੜੀ ਆ ਇਹਨਾਂ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਤੇ ਵੈਸੇ ਵੀ ਇਹਨਾਂ ਨੂੰ ਜੇਕਰ ਇੱਦਾਂ ਦਾ ਕੋਈ ਡਰ ਹੁੰਦਾ ਤੇ ਇਹ ਬਸ ਇਹ ਸੁਨੇਹਾ ਕੀ ਦੇ ਰਹੇ ਆ ਕਿ ਇਹਨਾਂ ਦੇ ਲਈ ਅਕਾਲ ਤਖਤ ਸਾਹਿਬ ਤੋਂ ਜ਼ਿਆਦਾ ਉੱਚਾ ਜਿਹੜਾ ਇੰਡੀਆ ਦਾ ਕਨਸਟੀਟਿਊਸ਼ਨ ਹੈ ਜਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ। ਤੇ ਵੈਸੇ ਵੀ ਜੇਕਰ ਇੱਦਾਂ ਦਾ ਹੁੰਦਾ ਤਾਂ ਪੂਰੇ ਪੰਥ ਨੇ ਇਹਨਾਂ ਦੇ ਨਾਲ ਆ ਕੇ ਖੜ੍ਹ ਜਾਣਾ ਸੀ। ਇਹਨਾਂ ਦੇ ਲਈ ਤਾਂ ਵੈਸੇ ਹੀ ਚੰਗੀ ਗੱਲ ਹੈ ਜੇਕਰ ਇੱਦਾਂ ਦਾ ਕੁਝ ਹੋ ਜਾਂਦਾ। ਪਰ ਆਪਾਂ ਨੂੰ ਪਤਾ ਕਿ ਇਹ ਸਾਰੀ ਕਵਾਇਦ ਇਸੇ ਕਰਕੇ ਆ ਕਿ sukhbir singh badal ਨੇ ਪ੍ਰਧਾਨਗੀ ਨਹੀਂ ਛੱਡਣੀ। ਮੁੱਕਦੀ ਗੱਲ ਇਹ ਆ, ਬਾਕੀ ਤੁਸੀਂ ਜੋ ਮਰਜ਼ੀ ਕਰੀ ਜਾਓ। ਹੁਣ ਉਹਨਾਂ ਨੇ ਇੱਕ ਹੋਰ ਗੱਲ ਅੱਜ ਦੀ ਜਿਹੜੀ ਗੱਲਬਾਤ ਦੇ ਵਿੱਚ ਕਹੀ ਆ ਕਿ ਪਹਿਲਾਂ ਤੁਸੀਂ ਕਾਨਫਰੰਸ 'ਤੇ ਆਉਣਾ, ਉਦੋਂ ਬਾਅਦ ਤੁਸੀਂ ਇਸ਼ਨਾਨ ਕਰਿਓ, ਮੱਥਾ ਟੇਕਿਓ, ਜੋ ਮਰਜ਼ੀ ਕਰਿਓ, ਆਪਾਂ ਫੋਰਮੈਲਿਟੀ ਕਰਨ ਥੋੜ੍ਹੋ ਇੱਥੇ ਆਉਣਾ। ਹੁਣ ਇਹਨੂੰ ਕੋਈ ਜਿਹੜਾ ਧਾਰਮਿਕ ਸ਼ਖਸੀਅਤ ਇਹਨੂੰ ਇਸ ਮਸਲੇ ਨੂੰ ਉਠਾ ਵੀ ਸਕਦੀ ਆ ਵੀ ਤੁਹਾਡਾ ਕੀ ਮਤਲਬ ਹੈ ਕਿ ਮੱਥਾ ਟੇਕਣ ਦੇ ਨਾਲੋਂ ਜ਼ਿਆਦਾ ਜ਼ਰੂਰੀ ਤੁਹਾਡੇ ਲਈ ਆਪਣੀ ਕਾਨਫਰੰਸ ਆ, ਵੀ ਇਹ ਤੁਸੀਂ maghi ਦੇ ਜਿਹੜਾ ਮੇਨ ਇਹ ਰਹਿ ਗਿਆ ਕਿ ਪੋਲੀਟੀਕਲ ਗੱਲਾਂ ਕਰਨੀਆਂ ਉੱਥੇ ਆ ਕੇ। ਬਾਕੀ ਇਹਨਾਂ ਨੇ ਕਿਹਾ ਕਿ ਅਸੀਂ ਬਹੁਤ ਤਕੜੀ ਰੈਲੀ ਕਰਕੇ ਜਾਂ ਉੱਥੇ ਇਕੱਠ ਕਰਕੇ ਦਿਖਾ ਲੈਣਾ, ਉਹ ਕੋਈ ਵੱਡੀ ਗੱਲ ਨਹੀਂ ਜੀ। ਅਕਾਲੀ ਦਲ ਬਾਦਲ ਦੇ ਲਈ ਜਿਸ ਤਰੀਕੇ ਦੇ ਇਹਨਾਂ ਦਾ ਪਾਵਰ ਆ, ਮਸਲ ਪਾਵਰ ਹੈ, SGPC ਆ, ਉਹ ਕਰ ਸਕਦੇ ਆ। ਪਰ ਇਕੱਠ ਅੱਗੇ ਵੀ ਅਕਾਲੀ ਦਲ ਦੇ ਕੋਈ ਛੋਟੇ ਨਹੀਂ ਹੁੰਦੇ ਰਹੇ। ਲੋਕ ਸਭਾ ਚੋਣਾਂ ਦੇ ਵਿੱਚ ਵੀ ਬਾਕੀ ਪਾਰਟੀਆਂ ਤੋਂ 10-15 ਬੰਦੇ ਇਹਨਾਂ ਦੇ ਇਕੱਠ 'ਚ ਜ਼ਿਆਦਾ ਹੀ ਹੁੰਦੇ ਸੀ, ਘੱਟ ਨਹੀਂ ਸੀ ਹੁੰਦੇ। ਪਰ ਸੀਟ ਇੱਕ ਜਿੱਤੀ ਸੀ ਤੇ ਬਾਕੀ ਸਾਰੀਆਂ ਥਾਵਾਂ 'ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਸੋ ਇਹ ਪਤਾ ਨਹੀਂ ਕਿਉਂ ਨਹੀਂ ਹਜੇ ਤੱਕ ਇਹ ਗੱਲ ਸਮਝ ਰਹੇ ਕਿ ਇਕੱਠਾਂ ਦੇ ਨਾਲ ਗੱਲ ਨਹੀਂ ਬਣਨੀ। ਹੁਣ ਤਾਂ ਬਿਲਕੁਲ ਹੀ ਵੀ ਇੱਕ ਹੁੰਦਾ ਨਾ, ਇੱਕ ਤਾਂ ਬੈਕ ਟੂ ਸਕੁਏਅਰ ਵਨ ਹੁੰਦਾ ਕਿ ਮੁੜ ਕੇ ਕਹਾਣੀ ਉੱਥੇ ਹੀ ਆ ਗਈ। ਹੁਣ ਤਾਂ ਇੱਦਾਂ ਸੀ ਕਿ ਜਿੱਦਾਂ ਜ਼ੀਰੋ ਤੋਂ ਕਹਾਣੀ ਮੁੜ ਕੇ ਹੁਣ ਤਾਂ ਮਾਈਨਸ, ਜਿੱਦਾਂ ਇੱਥੇ ਯੂਕੇ ਦੇ ਵਿੱਚ ਬੜੀ ਠੰਡ ਆ ਨਾ, ਤਾਪਮਾਨ ਜ਼ੀਰੋ ਤੋਂ ਵੀ ਥੱਲੇ ਨੂੰ ਗਿਆ ਹੈ, ਤੇ ਇਹ ਹੁਣ ਜ਼ੀਰੋ ਤੋਂ ਵੀ ਥੱਲੇ ਨੂੰ ਚਲ ਗਏ ਆ। ਜਦੋਂ ਇਹਨਾਂ ਨੇ ਉੱਥੇ 2 ਦਸੰਬਰ ਨੂੰ ਹੱਥ ਜੋੜ ਕੇ ਮੁਆਫੀ ਮੰਗ ਲਈ ਸੀ, ਸਜ਼ਾ ਲਵਾ ਲਈ ਸੀ, ਜੇਕਰ ਉਹਨੂੰ ਸਾਰਾ ਕੁਛ ਨੂੰ ਇੱਦਾਂ ਹੀ ਹੱਥ ਜੋੜ ਕੇ ਪ੍ਰਵਾਨ ਕਰ ਲੈਂਦੇ ਤੇ ਜ਼ੀਰੋ ਤੋਂ ਸਟਾਰਟ ਹੋ ਜਾਣਾ ਸੀ। ਹੁਣ ਤਾਂ ਇਹਨਾਂ ਨੇ ਜ਼ੀਰੋ ਤੋਂ ਵੀ ਹੇਠਾਂ ਨੂੰ ਚਲੇ ਗਏ ਆ। 2 ਦਸੰਬਰ ਤੋਂ ਪਹਿਲਾਂ ਤਾਂ ਚਲੋ ਇਹ ਸੀ ਨਾ, ਲੋਕੀ ਇਹਨਾਂ ਤੇ ਬਹੁਤ ਸਾਰੇ ਐਲੀਗੇਸ਼ਨ ਲਾਉਂਦੇ ਸੀ। 2 ਦਸੰਬਰ ਨੂੰ ਤਾਂ ਇਹਨਾਂ ਨੇ ਸਾਰਾ ਕੁਝ ਲੋਕਾਂ ਦਾ ਕਿਹਾ ਹੋਇਆ ਕਬੂਲ ਕਰ ਲਿਆ ਕਿ ਹਾਂ ਸਾਡੀਆਂ ਗਲਤੀਆਂ ਨੇ, ਤੇ ਉੱਤੋਂ ਇਹ ਵੀ ਆਪਣੇ ਉੱਤੇ ਇੱਕ ਇਲਜ਼ਾਮ ਹੁਣ ਲਵਾ ਲਿਆ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਵੀ ਇਨਕਾਰੀ ਹੋ ਗਏ ਆ। ਜੋ ਮਰਜ਼ੀ ਇਹ ਕਹੀ ਜਾਣ, ਲੋਕਾਂ ਦੇ ਦਿਲਾਂ ਦੇ ਵਿੱਚ ਇਹੀ ਗੱਲ ਆ, ਬਾਕੀ ਇਹਨਾਂ ਨੇ ਮੰਨਣਾ ਜਾਂ ਨਹੀਂ ਮੰਨਣਾ। ਸੋ ਖੈਰ, ਬਹੁਤ ਸਾਰੀਆਂ ਗੱਲਾਂ ਨੇ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।